ਤਸਵੀਰਾਂ ਸ਼ਹਿਰ ਦੇ ਭੰਗੀ ਪੁਲ ਨਜ਼ਦੀਕ ਬਣੀ ਸਰਕਾਰੀ ਗਊਸ਼ਾਲਾ ਦੀਆਂ ਨੇ, ਜਿੱਥੇ ਕਿ ਨਾ ਤਾਂ ਸਫਾਈ ਨਾਮ ਦੀ ਕੋਈ ਚੀਜ਼ ਹੈ ਤੇ ਨਾ ਹੀ ਕੋਈ ਹੋਰ ਠੋਸ ਪ੍ਰਬੰਧ।
ਆਇਆ ਸੀ ਰੋਲਾ।
ਆ ਆ ਗਊ ਨੂੰ ਕੀ ਹੋਇਆ? ਇਹ ਹੁਣ ਲੱਗੀਆਂ ਹੁਣ ਸਫਾਈਆਂ, ਸ਼ਿਕਾਇਤ ਤੋਂ ਬਾਅਦ ਹੋਣ ਲੱਗੀ ਨਾ ਸ਼ਿਕਾਇਤ, ਹਨਾ ਵਿਜੇ ਭਾਜੀ? ਸ਼ਿਕਾਇਤ ਤੋਂ ਬਾਅਦ ਸਫਾਈ ਹੋਣ ਲੱਗੀ ਨਾ।
ਨਹੀਂ ਨਹੀਂ, ਕਿਸੇ ਨੂੰ ਪੁੱਛੋ ਵੀ ਕਿੰਨੇ ਦਿਨਾਂ ਬਾਅਦ ਸਫਾਈ ਕਰਦੇ, ਪੁੱਛੋ ਇਹਨਾਂ ਨੂੰ, ਇਹਨਾਂ ਨੂੰ ਦੱਸ ਦੇਣਾ।
कितने दिन बाद सफाई होने लगी है? हाँ जी, कितने दिन बाद सफाई होने लगी है?
ये बोलो, ये पहले इतना मतलब मुश्किल हो रहा है तुमको खाना गोबर।
ਆਹ ਦੇਖੋ ਨਾ, ਅੱਜ ਆ ਜਮੇ ਆ।
कितने कितने दिन हो गए इनको ऐसे? हैं?
ज्यादा दिन नहीं है।
कि, कितने हुए? दस हो गए, दस बारह दिन।
नहीं नहीं, इतने दस तीन दिन तो काम से।
ਪੱਥਰ ਬਣਾ ਹੁਆ।
पत्थर बना हुआ है गोबर।
लेकिन जिस हिसाब से ये जमा हुआ है।
ਨਹੀਂ ਨਹੀਂ, ਮੈਂ ਖਬਰ ਕਰਦਾ, ਦੇਖਦਾ ਹਾਂ।
ਇਹ ਤਾਂ ਆਈਸੀਯੂ ਹੈ, ਇਹ ਤਾਂ ਸਾਫ਼ ਹੋਣਾ ਚਾਹੀਦਾ।
ਹੈ।
ਆਈਸੀਯੂ ਹੈ, ਬਿਮਾਰ ਗਾਈਆਂ ਲਈ ਉਹਨਾਂ ਦੀ ਤਾਂ ਸਫਾਈ ਰੈਗੂਲਰ ਹੋਣੀ ਚਾਹੀਦੀ ਹੈ।
ਓਕੇ ਓਕੇ।
ਉਹ ਭਾਈ ਪੱਟਣ ਲੱਗੇ ਦੇ।
ਰੈਗੂਲਰ ਰੋਜ਼ ਹੋਣੀ ਚਾਹੀਦੀ ਹੈ। ਹਾਂ,
ਜਿੰਦੀ ਆ, ਦਿਖਾਓ ਤਾਂ ਅੱਖ ਦਿਖਾਓ। ਆ ਜਾਓ ਤੁਸੀਂ ਮੋਰੇ ਯਾਰ, ਕੋਈ ਨਹੀਂ ਭਾਜੀ, ਫੇਰ ਕੀ ਆ, ਜਦ ਨਾ ਲੈਂਦੇ ਮੈਂ ਤੁਹਾਡੇ ਨਾਲ ਖੜਾ।
ਦਿਖਾ ਦੇ ਹਾਲਾਤ।
ਉਹ ਔਖਾ ਜਿਹੜਾ ਹੁੰਦਾ।
ਇਹਦੇ ਅੰਦਰ ਕਾਂ ਕਿੱਦਾਂ ਆ ਗਏ ਜੀ?
ਉਹ ਵਾਹਿਗੁਰੂ ਵਾਹਿਗੁਰੂ।
हैं, ਕਾਂ कहाँ कैसे आ गए? ये आके खा रहे हैं कहाँ? आप लोगों को किसी को पता नहीं चलता?
ਮੈਂ ਧੋ ਲੈਣੇ ਜਾ ਕੇ।
ਆਹ ਦੇਖੋ ਨਾ, ਆਹ ਜਿਹੜੇ ਖੇਪੜ ਬਣੇ ਹੋਏ ਆ, ਆਹ ਆਹ ਖੇਪੜ ਨੂੰ ਦਿਖਾ ਲਓ ਵੀ ਆਹ ਦੇਖੋ,
ਬਿਰਦੀ ਬਾਜੀ, ਪਿੱਛੇ ਹੋ ਜਾਓ। ਗਿਆਨ ਭਾਜੀ ਜਾਓ ਅੱਗੇ।
ये देखो, आप पकड़ते हैं यहाँ पशु खाने
ਵਿਜੇ ਬਾਜੀ ਬਾਜੀ ਜਾਓ ਤੁਸੀਂ, ਜਾਓ ਯਾਰ, ਤੁਸੀਂ ਟੈਨਸ਼ਨ ਨਾ ਲੈਂਦੇ, ਕੰਪਲੇਨੈਂਟ ਆ।
देना ना ये खुली साफ करके।
ये तो मिट्टी जमी हुई है। अरे कितने दिनों का आप खा रहे हो आप?
ये गोबर तो नहीं है, ये तो जमी हुई है।
फिर यहाँ थोड़े होता है, कभी उधर करना पड़ता है, कभी उधर, कभी उधर।
जमी हुई है। नहीं, देखो बेटा, देखो आप लोग आप नौकरी करते हो,
बेटा ऐसे नहीं,
हाँ जी,
आप सच सच बोलो, गौ माता के आगे झूठे मत बोलो। सीधी बात, नौकरी में आपको तनख्वाह मिलेगी, आपको कोई निकालने वाला नहीं है यहाँ से,
हाँ जी।
ਇਹਨਾਂ ਨੂੰ ਕੰਮ ਹੀ ਇੰਨਾ ਹੁੰਦਾ ਭਾਜੀ, ਕਿੱਧਰ ਕਿੱਧਰ ਜਾਓਗੇ?
लेकिन झूठ मत बोलो। आप आपके पास काम बहुत है, आप उसकी वजह से हो सकता है कि ना करते हो यहाँ पे, लेकिन ये ना कहो भी हम रोज करते हैं।
रोज तो नहीं करते यहाँ पे, रोज नहीं करते ऐसे।
देखो इतना इतनी मोटी तय, इतनी मोटी तय बीमार गाइयां इतना नहीं फेंक सकती।
गोबर
हाँ, ये ਚਾਰ ਪੰਜ ਗਾਈਆਂ ਸਿਰਫ, ਸਹੀ ਗੱਲ ਆ ਦੱਸੋ।
ਬਿਮਾਰ ਹੋਣੀ ਇਹਨਾਂ ਦੇ
ਕਿੰਨੀਆਂ ਕੁ ਗਾਈਆਂ ਅੰਦਰ? ਬਿਲਕੁਲ।
बाहर है कहीं थोड़ी बाहर की तरफ इधर है पास।
बे- नहीं वो अलग है, ये बीमार तो पांच छह ही है।
ਉਧਰ ਵੀ ਸਫਾਈ
हाँ, ये तो गोबर इन्हीं का है ना।
ਹੈਲੋ, ਹਾਂਜੀ।
इधर इधर
हाँ देखो तय कितनी मोटी है।
ਹਾਂਜੀ ਹਾਂਜੀ
नहीं है।
ਹਾਂਜੀ ਹਾਂਜੀ।
ਆ ਜਿਹੜਾ ਇੱਟ ਦਾ ਰਦਾ ਨਾ, ਇਹ ਤੋਂ ਥੱਲੇ ਤੁਹਾਡੀ ਤਹਿ ਸੀ ਆ, ਇਹਦੇ ਬਰਾਬਰ ਤਹਿ ਸੀ ਥੱਲੇ ਇਹਦੇ।
ਹਾਂ ਹਾਂਜੀ, ਓਕੇ।
ਇਹ ਤਾਂ ਉੱਚਾ ਹੈ।
ਤੁਸੀਂ ਉੱਥੇ ਹੀ ਹੋ ਸਾਰੇ? ਓਕੇ ਭਾਜੀ, ਮੈਂ ਟਾਈਮ ਲੱਗਣਾ ਥੋੜਾ ਫਿਰ। ਕੋਈ ਆਵੇ ਨਾ ਆਵੇ, ਮੈਂ ਆ ਜਾਣਾ, ਪੰਦਰਾਂ ਵੀਹ ਮਿੰਟ ਦਿਓ ਨਾ, ਅੱਧਾ ਘੰਟਾ।
ਪਾਣੀ ਦੇ ਕੋਲ ਦੇਖੋ।
ਹਾਂ ਠੀਕ ਹੈ, ਓਕੇ। ਤੇਰਾਂ ਤੇਰਾਂ ਬਾਰਾਂ, ਨਹੀਂ ਸੌਰੀ, ਅਠਾਨਵੇਂ ਸੱਤ ਸੌ ਇਕਾਹਠ ਚੌਂਤੀ ਸੱਤ ਚੁਤਾਲੀ
ਪਾਣੀ ਦੀ ਨਿਕਾਸੀ ਹੈ ਨਹੀਂ, ਪਾਣੀ ਦੀ ਨਿਕਾਸੀ ਹੈ ਨਹੀਂ,
ਹਾਂਜੀ। ਤੇ ਭਾਜੀ ਹਰਜਾਪ ਆ ਇਹਦਾ ਨਾਮ। ਹਾਂ ਕਰੋ ਭਾਜੀ, ਕਰੋ ਤੁਸੀਂ ਇਹਨਾਂ ਨੂੰ ਕਰੋ।
ਪਾਣੀ ਦੀ ਨਿਕਾਸੀ ਨਹੀਂ ਹੈਗੀ ਕਿਤੇ।
ਵਿਜੇ ਭਾਜੀ ਹੋਵੋ ਉਧਰ ਨੂੰ।
ਪਾਣੀ ਦੀ ਨਿਕਾਸੀ ਦੇਖੋ, ਉਹ ਚਾਹੀਦੀ ਹੈ, ਹੋਣੀ ਜਾਂਦੀ ਆ।
ਹਾਂਜੀ ਭਾਜੀ, ਮੈਂ ਖਬਰ ਤੇ ਆ, ਖਬਰ ਤੇ ਦਫ਼ਤਰ ਤਾਂ ਮੈਂ ਵੜਿਆ ਹੀ ਨਹੀਂ ਉਦੋਂ ਤਾਂ। ਪਟਾਕੇ ਪੈਣਗੇ, ਪਟਾਕੇ। ਓਕੇ।
ਤੇ ਸਪੈਸ਼ਲਿਸਟ ਦਾ ਡੰਗਰ ਡਾਕਟਰ ਦਾ, ਕਿ ਜੇ ਗਿੱਲੇ 'ਚ ਰਹੂਗੇ ਇਹ ਬਿਮਾਰ ਹੋਣੇ।
ਹਨਾ, ਉਹ ਸਿੰਘ ਵੀ ਲਾ- ਇੱਕ ਸਿੰਘ।
ਅੱਛਾ ਜੀ, ਵੀ ਅੱਜ ਪੱਠੇ ਪੈ ਗਏ ਤੇ ਕੱਲ੍ਹ ਨੂੰ ਚੌਵੀ ਘੰਟਿਆਂ ਬਾਅਦ
ਕਿਆ ਇਹ ਭਾਈ ਸਾਹਿਬ ਕੌਣ ਨੇ ਇੱਥੇ ਸੇਵਾ ਕਰਨਾ ਹੈ?
ਨਾ ਨਾ,
ਹਾਂਜੀ,
ਇਹ ਉਦਾਂ ਹੀ ਇੱਥੇ ਆਏ ਆ ਸੇਵਾ
ਗੁਆਂਢੀ ਆ।
ਬਿਲਕੁਲ ਨਾਲ ਹੀ ਘਰ ਉਹਨਾਂ ਦਾ।
ਨਾਲ ਘਰ ਆ।
ਅੱਛਾ ਨਾਲ
ਅੱਜ ਸਾਫ਼ ਹੋਇਆ ਆ, ਦੇਖੋ ਨਾ ਚਿੱਕੜ ਕਿੰਨਾ ਹੋਇਆ।
ਅੱਜ ਸਾਫ਼ ਹੋਇਆ, ਸਾਫ਼ ਹੈ। ਆ ਸਵੇਰੇ ਮੈਂ ਫੋਟੋ ਕਰ ਲਈ ਸੀ, ਸਾਫ਼ ਹੋ ਗਿਆ।
ਤੁਸੀਂ ਭਾਜੀ ਪਹਿਲਾਂ ਦੱਸੋ ਕੀ ਹਾਲਾਤ ਹੈ ਇੱਥੇ ਦੇ?
ਭਾਵ ਕਰਨੀ ਬਾਈਟ ਇਹਨਾਂ ਦੀ ਵੀ ਕਰਨੀ ਆ, ਤੁਹਾਡੀ ਵੀ ਕਰ ਤੇ ਇਹਨਾਂ ਦੀ ਕਰਨੀ ਆ।
ਕਰ ਲਈ? ਹਾਂ ਕਰੋ ਕਰੋ।
ਲਾਈ ਜੇ ਤਾਂ ਕੁੱਦਦੇ ਆ ਤਾਂ ਪੂਰੇ ਕੁੱਦੋ, ਨਹੀਂ ਤਾਂ ਨਾ ਸ਼ੁਰੂਆਤ ਕਰੋ, ਆਪਣੀ ਤਾਂ ਇੱਕ ਗੱਲ ਆ। ਭਾਜੀ ਕਿਆ ਨਾਮ ਆ ਜੀ ਆਪਣਾ?
ਮੇਰਾ ਨਾਮ ਅਸ਼ਵਨੀ ਗੈਂਦ ਆ ਜੀ, ਮੈਂ district animal welfare society Hoshiarpur ਦਾ ਸਦੱਸਿਆ ਵੀ ਹਾਂ ਜੀ।
ਜੀ। ਇਹ
ਉਹਦੇ ਤੌਰ 'ਤੇ ਮੈਨੂੰ ਹੁਣੇ ਅੱਜ ਇੱਕ ਵਿਜੇ ਕੁਮਾਰ ਜੀ ਨੇ, ਇੱਕ ਦੋ ਬੰਦੇ ਹੋਰ ਸੀਗੇ, ਉਹਨਾਂ ਨੇ ਦੱਸਿਆ ਸੀਗਾ ਵੀ ਇੱਦਾਂ ਇੱਦਾਂ ਕਰਕੇ ਭਾਜੀ ਉੱਥੇ ਆ ਕੇ ਦੇਖੋ ਯਾਰ, ਹਾਲਾਤ ਬਹੁਤ ਖਰਾਬ ਹੈਗੇ ਆ। ਤਾਂ ਮੈਂ ਤਾਂ ਇਸ ਕਰਕੇ ਆਇਆ ਸੀਗਾ ਔਰ ਇੱਥੇ ਆ ਕੇ ਮੈਂ ਦੇਖਿਆ ਤੇ ਮੈਨੂੰ ਵਾਕਈ ਹਾਲਾਤ ਬਹੁਤ ਜ਼ਿਆਦਾ ਖਰਾਬ ਲੱਗੇ ਆ।
ਗਿਆਨ ਸਾਹਿਬ, ਬੜੇ ਤਰਸਯੋਗ ਹਾਲਾਤ ਆ, ਕੋਈ ਸਫਾਈ ਨਾਮ ਦੀ ਚੀਜ਼ ਨਹੀਂ। ਇਦਾਂ ਲੱਗਦਾ ਜਿੱਦਾਂ ਪਰਤਾਂ ਚੜੀਆਂ ਗੋਹੇ ਦੀਆਂ, ਕਿ ਮੈਨੂੰ ਲੱਗਦਾ ਕਈ ਕਈ ਦਿਨ ਸਫਾਈ ਨਹੀਂ ਹੁੰਦੀ ਜੀ ਇੱਥੇ।
ਇੱਦਾਂ ਹੀ ਇੱਦਾਂ ਹੀ ਇੱਦਾਂ ਹੀ ਮੈਂ ਵੀ ਦੇਖਿਆ ਜੀ, ਮੈਨੂੰ ਵੀ ਦੱਸਿਆ ਗਿਆ ਹੁਣ ਸਫਾਈ ਕਰ ਹੁਣ ਹੋ ਰਹੀ ਆ। ਇੱਦਾਂ ਦੀ ਸਫਾਈ ਵੈਸੇ ਰੂਟੀਨ 'ਚ ਹੋਣੀ ਚਾਹੀਦੀ ਹੈ। ਔਰ ਮੈਂ ਇੱਕ ਗੱਲ ਹੋਰ ਫੀਲ ਕੀਤੀ ਹੈ ਕਿ ਇੱਥੇ ਜਿਹੜੀ ਕਪੈਸਿਟੀ ਤੋਂ ਜ਼ਿਆਦਾ ਆਪਾਂ ਪਸ਼ੂ ਰੱਖੇ ਹੋਏ ਆ, ਜਿਹੜੀਆਂ ਗਊ ਮਾਤਾ ਗਊ ਧਨ ਇੱਥੇ ਹੈਗਾ ਨਾ, ਕਪੈਸਿਟੀ ਤੋਂ ਜ਼ਿਆਦਾ ਵਾ। ਇਹ ਆਪਾਂ ਕਿਉਂ ਰੱਖਿਆ ਮੇਰੀ ਸਮਝ ਤੋਂ ਪਰੇ ਆ, ਕਿਉਂਕਿ ਮੇਰੀ ਨੌਲੇਜ ਇਹ ਹੈਗਾ ਵੀ ਇੱਕ ਪਸ਼ੂ ਦਾ ਚਾਲੀ ਰੁਪਈਏ ਰੋਜ਼ ਦੇ ਮਿਲਦੇ ਆ, ਠੀਕ ਹੈ ਨਾ ਜੀ।
ਆਪਾਂ
ਚਾਲੀ ਰੁਪਏ ਦੇ ਹਿਸਾਬ ਨਾਲ ਮੰਨ ਲਓ ਜਿੱਦਾਂ ਹੁਣ ਦੱਸਦੇ ਆ ਕਿ ਸਾਢੇ ਤਿੰਨ ਸੌ ਦੇ ਕਰੀਬ ਇੱਥੇ ਇਸ ਵੇਲੇ ਪਸ਼ੂ ਧਨ ਹੈਗਾ ਤੇ ਚੌਦਾਂ ਕੁ ਹਜ਼ਾਰ ਰੁਪਈਆ ਰੋਜ਼ ਦਾ ਬਣਦਾ, ਜਿਹੜਾ ਕਿ ਆਪਾਂ ਜੇ ਐਵਰੇਜ ਲਾ ਲਈਏ ਤੇ ਮੰਥਲੀ ਸਾਢੇ ਕੁ ਚਾਰ ਲੱਖ ਰੁਪਈਆ ਮਹੀਨਾ ਇਹਨਾਂ ਨੂੰ ਆਉਂਦਾ ਹੋਊਗਾ। ਔਰ ਜਿੱਦਾਂ ਇਹ ਦੱਸਦੇ ਆ ਰਮੇਸ਼ ਭਾਜੀ ਬਈ ਡੇਢ ਕੁ ਲੱਖ ਰੁਪਈਏ ਦੀ ਆਪਾਂ ਲੇਬਰ ਲੂਬਰ ਦੇ ਦਿੰਦੇ ਆ, ਉਸ ਤੋਂ ਬਾਅਦ ਵੀ ਅਗਰ ਤਿੰਨ ਲੱਖ ਰੁਪਇਆ ਬਚਦਾ ਤੇ ਦਸ ਹਜ਼ਾਰ ਰੁਪਈਆ ਪਸ਼ੂ ਨਾਲ ਆਪਾਂ ਗੁਜ਼ਾਰਾ ਕਰ ਰਹੇ ਆ। ਫਿਰ ਲੋਕੀ ਦਾਨੀ ਸੱਜਣ ਵੀ ਬਥੇਰੇ ਹੈਗੇ ਆ, ਕਈਆਂ ਨੇ ਦਿੱਤੇ ਆ। ਸ਼ੈੱਡ should ਵੀ ਮੈਨੂੰ ਪਤਾ ਲੱਗਾ ਸੀ ਪਿੱਛੇ ਜਦੋਂ ਬਣੀ ਆ, ਲੋਕਾਂ ਨੇ ਵੀ ਪਵਾਏ ਆ, ਸੇਵਾ ਕੀਤੀ ਹੋਈ ਆ ਲੋਕਾਂ ਨੇ ਸਾਰਿਆਂ ਨੇ।
ਅੱਜ ਦੇ ਹਾਲਾਤ ਦੇਖ ਕੇ ਕੀ ਲੱਗਦਾ ਦੁੱਖ ਨਹੀਂ ਹੋਇਆ ਤੁਹਾਨੂੰ?
ਅੱਜ ਦੇ ਹਾਲਾਤ ਦੇ ਕੇ ਮੇਰਾ ਮਨ, ਮੈਂ ਅੱਜ ਕਾਫੀ ਦਿਨਾਂ ਬਾਅਦ ਹੀ ਆ, ਮਹੀਨਿਆਂ ਬਾਅਦ ਹੀ ਆਇਆ ਜੀ, ਮੈਂ ਤਾਂ ਇੱਥੇ ਕਦੀ ਬਹੁਤ।
ਆਈਸੀਯੂ ਦੇ ਹਾਲਾਤ ਹੀ ਬੜੇ ਮਾੜੇ ਆ।
ਹਾਂ, ਆਈਸੀਯੂ ਦਾ ਵੀ ਹਾਲਾਤ ਬਹੁਤ ਖਰਾਬ ਹੈਗੇ ਆ। ਦੇਖੋ, ਮੇਰਾ ਮਨ ਬਹੁਤ ਦੁੱਖ ਹੋਇਆ ਜੀ ਅੱਜ, ਮਨ ਦੁਖੀ ਹੋਇਆ।
ਤੁਹਾਨੂੰ ਕੀ ਲੱਗਦਾ ਜਿੱਦਾਂ ਜਿੱਦਾਂ ਇਹ ਮੌਸਮ ਹੈਗਾ ਆ, ਜਿਸ ਹਿਸਾਬ ਦਾ ਮੌਸਮ ਹੈ, ਕੋਈ ਕਵਰੇਜ ਕੋਈ ਥੱਲੇ ਜਿੱਦਾਂ ਗਿੱਲਾ ਸਾਰਾ।
ਹਾਂ ਹਾਂ ਨਹੀਂ, ਮੈਂ ਤਾਂ ਦੇਖੋ ਜੀ ਸਭ ਤੋਂ ਪਹਿਲਾਂ ਇੱਕ ਗੱਲ ਨੂੰ ਹੀ ਜ਼ਿਆਦਾ ਕਹੂੰਗਾ ਵੀ ਜਿਹੜੀ ਕਪੈਸਿਟੀ ਤੋਂ ਇਲਾਵਾ ਵੱਧ ਰੱਖੇ ਆਪਾਂ ਪਸ਼ੂ, ਉਹ ਸਾਨੂੰ ਨਹੀਂ ਰੱਖਣੇ ਚਾਹੀਦੇ। ਆਪਾਂ ਕੈਟਲ ਪੌਂਡ ਫਲਾਈ ਹੈਗਾ, ਉੱਥੇ ਕਪੈਸਿਟੀ ਹੁਣ ਵੱਧ ਗਈ ਆ। ਆਪ ਮੈਂ ਇਹਨਾਂ ਅੱਗੇ ਰਿਕੁਐਸਟ ਕਰੂੰਗਾ ਮੈਨੇਜਮੈਂਟ ਅੱਗੇ, ਜਿੰਨੇ ਵੀ ਇੱਥੇ ਫਾਲਤੂ ਪਸ਼ੂ ਹੈਗੇ ਆ, ਮੈਡਮ ਨਾਲ, ਡੀਸੀ ਮੈਡਮ ਨਾਲ ਗੱਲ ਕਰਕੇ ਜਾਂ ਆਪਣੇ ਕਮਿਸ਼ਨਰ ਮੈਡਮ ਨਾਲ ਕਰਕੇ ਉਧਰ ਸ਼ਿਫਟ ਕਰਾਏ ਜਾਣ, ਤਾਂ ਕਿ ਪਸ਼ੂ ਕਮ ਸੇ ਕਮ ਵਧੀਆ ਹਾਲਾਤ 'ਚ ਰਹਿਣ। ਦੇਖੋ ਨਾ, ਆਪਾਂ ਥੋੜ੍ਹੀ ਜਗ੍ਹਾ 'ਚ ਇੱਧਰ ਵੀ ਖੁਰਲੀ ਉੱਧਰ ਵੀ ਖੁਰਲੀ ਬਣਾ ਬਣਾ ਕੇ ਕੰਜਸਟਡ ਕਰੀ ਜਾਂਦੇ ਆ।
ਇਹ ਸਰਕਾਰੀ ਗਊਸ਼ਾਲਾ ਜੀ, ਸਫਾਈ ਨਾਮ ਦੀ ਕੋਈ ਚੀਜ਼ ਬਹੁਤੀ ਹੈ ਨਹੀਂ ਵਧੀਆ।
ਨਹੀਂ, ਸਫਾਈ ਤਾਂ ਇੱਥੇ ਦੇਖੋ ਜੀ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਹੈ, ਤੁਸੀਂ ਦੇਖਿਆ ਹੀ ਹੈ।
ਇਹ ਸਰਕਾਰੀ ਗਊਸ਼ਾਲਾ ਜੀ।
ਇਹ ਸਰਕਾਰੀ ਗਊਸ਼ਾਲਾ, ਇਹ ਕਾਰਪੋਰੇਸ਼ਨ ਦੇ ਅਧੀਨ ਆ, ਠੀਕ ਹੈ ਨਾ ਜੀ।
ਜੇ
ਕਾਰਪੋਰੇਸ਼ਨ ਨੇ ਅੱਗੇ ਟੈਂਡਰ ਲਾ ਕੇ ਦਿੰਦੀ ਹੁੰਦੀ ਆ, ਔਰ ਮੇਰਾ ਖਿਆਲ ਹੈ ਕਿ ਚਾਰ ਪੰਜ ਸਾਲਾਂ ਤੋਂ ਜਦੋਂ ਦੀ ਪਿਛਲੀ ਸਰਕਾਰ ਆਈ ਆ, ਉਤੋਂ ਦੀ ਇਹਨਾਂ ਦੇ ਕੋਲ ਹੀ ਆ। ਇਹ ਕਾਂਗਰਸ ਸਰਕਾਰ ਸੀਗੇ, ਹਾਂਜੀ, ਉਸ ਤੋਂ ਬਾਅਦ ਟੈਂਡਰ ਨਹੀਂ ਲੱਗਾ ਜੀ।
ਇੱਕ ਤੋਂ ਬਾਅਦ ਟੈਂਡਰ ਵੀ ਨਹੀਂ ਲਾਇਆ ਟੈਂਡਰ,
ਫਸਟ ਟਾਈਮ ਟੈਂਡਰ ਲੱਗਾ ਸੀਗਾ, ਮੇਰਾ ਖਿਆਲ ਗਊ ਸੇਵਾ ਮਿਸ਼ਨ ਨੇ ਦਿੱਤਾ ਸੀਗਾ, ਤੇ ਉਦੋਂ ਇਹ ਚੇਅਰਮੈਨ ਨੇ ਸਾਹਿਬ ਨੇ ਲਈ ਹੋਈ ਆ।
ਠੀਕ ਹੈ,
ਤਾਂ ਤੁਸੀਂ ਮੰਗ ਕਰਦੇ ਹੋ ਕਿ ਟੈਂਡਰਿੰਗ ਜਿਹੜੀ ਦੁਬਾਰਾ ਹੋਵੇ ਤੇ ਤੁਹਾਨੂੰ ਵੀ ਸੇਵਾ ਦਾ ਮੌਕਾ ਮਿਲੇ?
ਅਸੀਂ ਤਾਂ ਸੇਵਾ ਕਰਦੇ ਹੀ ਆ ਜੀ, ਮੈਂ ਤਾਂ ਸਾਰੀਆਂ ਗਊਸ਼ਾਲਾਵਾਂ 'ਚ ਸੇਵਾ ਕਰਦਾ ਹੀ ਆ। ਮੈਂ ਆਪਣੀ ਫਲਾਈ ਵੀ ਜਾਈਦਾ, ਆਪਾਂ ਇੱਥੇ ਵੀ ਆਉਂਦੇ ਹੁੰਦੇ ਸੀ ਪਹਿਲਾਂ, ਫਿਰ ਇੱਥੇ ਇਹਨਾਂ ਨੇ ਆਪਣੇ ਬਾਹਰਲਿਆਂ ਦੀ ਇੰਟਰਫੇਰੈਂਸ ਥੋੜ੍ਹੀ ਬੰਦ ਕਰਤੀ ਸੀਗੀ, ਆਪ ਹੀ ਕਰਨ ਲੱਗ ਪਏ ਸੀਗੇ। ਮਰਵਾਹਾ ਸਾਹਿਬ ਦੇਖਦੇ ਆ ਮੇਰਾ ਖਿਆਲ ਇਹਨੂੰ, ਰਕੇਸ਼ ਮਰਵਾਹਾ ਜੀ, ਤੇ ਆਪਾਂ ਫਿਰ ਮੁੜ ਕੇ ਇੱਧਰ ਘਟਾਈ ਆ, ਉਹਦੇ ਆਈ ਦਾ ਨਹੀਂ।
ਠੀਕ ਹੈ ਜੀ।
ਬਾਕੀ ਸਾਨੂੰ ਇੱਧਰ ਵੀ ਸੇਵਾ ਦਾ ਮੌਕਾ ਦੇਣਗੇ, ਆਪਾਂ ਸੇਵਾ ਕਰਾਂਗੇ। ਪਰ ਮੈਂ ਅਡੋਪਟ ਕਰਨ 'ਚ ਜਾਂ ਲੈਣ 'ਚ ਇੰਡਸਟਰੀ ਨਹੀਂ ਆ, ਮੈਂ ਸੇਵਾ ਕਰਨ 'ਚ ਇੰਡਸਟਰੀ ਆ, ਜਿੱਦਾਂ ਕਿ ਮੈਂ ਸਾਰੀਆਂ ਗਊਸ਼ਾਲਾਵਾਂ 'ਚ ਕਰਦਾ।
ਹਾਂਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੋਹਨ ਲਾਲ।
ਮੋਹਨ ਲਾਲ ਜੀ, ਅਹ ਕਿਹੜੀ ਗਊਸ਼ਾਲਾ 'ਚ ਖੜੇ ਹਾਂ ਆਪਾਂ
ਇਹ ਇੱਥੇ ਸਰਕਾਰੀ ਗਊਸ਼ਾਲਾ ਆ। ਇਹ ਚੋਅ ਦੇ ਕੰਢੇ ਤੇ। ਕਾਰਪੋਰੇਸ਼ਨ ਪਹਿਲਾਂ ਇਹਦਾ ਸੰਚਾਲਨ ਕਰਦੀ ਸੀ, ਹੁਣ ਸੁਸਾਇਟੀ ਕਰਦੀ ਆ ਇਸ ਗਊਸ਼ਾਲੇ 'ਚ ਸੰਚਾਲਨ।
ਤੇ ਕਿੱਦਾਂ ਦੇ ਇੱਥੇ ਤੁਹਾਨੂੰ ਹਾਲਾਤ ਲੱਗੇ ਆ ਕੇ ਦੇਖੇ ਤੁਸੀਂ?
ਹਾਲਾਤ ਅੱਜ ਸਾਨੂੰ ਤਾਂ ਨਹੀਂ ਸੀ ਪਤਾ, ਮੈਂ ਤਾਂ ਕਾਫੀ ਦੇਰ ਬਾਅਦ ਆਇਆ। ਮੈਨੂੰ ਵਿਜੇ ਕੁਮਾਰ ਜੀ ਨੇ ਕੋਈ ਫੋਨ ਕੀਤਾ ਰਾਤੀ ਵੀ, ਅਤੇ ਅੱਜ ਮੈਨੂੰ ਸੱਦਿਆ ਸੀ। ਮੈਨੂੰ ਕਹਿੰਦੇ ਆਓ ਤੁਹਾਨੂੰ ਦਿਖਾ ਲੈਣਾ ਆ। ਮੈਂ ਇੱਥੇ ਆਇਆ ਤਾਂ ਤੁਹਾਡੇ ਵੀ ਦਰਸ਼ਨ ਹੋ ਗਏ। ਅਤੇ ਇੱਥੇ ਆਈਸੀਯੂ ਦੇ ਵਿੱਚ ਹੀ ਮਤਲਬ ਨਾ ਛੇ ਛੇ ਇੰਚ ਗੋਹਾ ਜੰਮਿਆ ਆ।
ਤੇ ਜੇ ਆਈ ਸੀ ਯੂ ਦਾ ਇਹ ਹਾਲ ਹੈ ਤਾਂ ਬਾਕੀ ਕੀ ਹਾਲ ਹੋਊਗਾ? ਮੈਨੇਜਮੈਂਟ ਦੀ ਮੈਨੇਜਮੈਂਟ ਦੀ ਕੋਈ ਇਹ ਨਹੀਂ ਵੀ ਮੈਨੇਜਮੈਂਟ ਦੀ ਕਮੀ ਆ, ਹੋ ਸਕਦਾ ਇਹਨਾਂ ਕੋਲ ਲੇਬਰ ਘੱਟ ਹੋਵੇ ਜਾਂ ਠੰਡ, ਪਰ ਹਜੇ ਤਾਂ ਧੁੱਪ ਹੈ, ਜਿਸ ਵੇਲੇ ਬਰਸਾਤ ਪੈ ਗਈ ਫਿਰ ਤਾਂ ਹੋਰ ਜ਼ਿਆਦਾ ਬੁਰਾ ਹਾਲ ਹੋਣਾ, ਕਿਉਂਕਿ ਹਜੇ ਤਾਂ ਹੀ ਤਾਂ ਧੁੱਪ ਹੈ।
ਕੀ ਕਹਿਣਾ ਚਾਹੁੰਦੇ ਹੋ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ?
ਸਰਕਾਰ ਨੂੰ ਤਾਂ ਇਹ ਚਾਹੀਦਾ ਵੀ ਬਾਈ ਵੀ ਜੇ ਇਹਦੀ ਕਪੈਸਿਟੀ ਪਤਾ ਲੱਗਾ ਵੀ ਸੌ ਡੇਢ ਸੌ ਇੱਕ ਸੌ ਚਾਲੀ ਜਾਂ ਡੇਢ ਸੌ ਗਾਂ ਦੀ ਕਪੈਸਿਟੀ ਆ, ਇੱਥੇ ਸਾਢੇ ਤਿੰਨ ਸੌ ਦੇ ਕਰੀਬ ਗਾਈਂ ਆ, ਤਾਂ ਜੇ ਆਪਾਂ ਇੰਨੀ ਗਾਂ ਦੀ ਕਪੈਸਿਟੀ ਨਹੀਂ ਤਾਂ ਆਪਾਂ ਇੱਥੇ ਰੱਖੀਆਂ ਕਾਹਦੇ ਲਈ?
ਕੀ ਅੱਜ ਮਹਿਸੂਸ ਕੀਤਾ ਤੁਸੀਂ ਇੱਥੇ ਆਏ ਹੋ, ਹਾਲਾਤ ਵੇਖਿਆ, ਇੱਕ ਗਊ ਦੀ ਅੱਖਾਂ ਵੀ ਕੱਢੀਆਂ ਗਾਂ?
ਆ ਅੱਖ ਮੈਂ ਆਪ ਵੀ ਦੇਖੀ, ਮੈਂ ਵੀ ਦੇਖੀ ਜੀ ਵੀ ਅੱਖ ਕੱਢੀ ਹੋਈ ਆ ਆਈ ਸੀ ਯੂ ਦੇ ਵਿੱਚ ਹੀ। ਉਹ ਲੰਮੇ ਪਈ ਆ, ਉਹ ਮਰਨ ਕਿਨਾਰੇ ਗਾਈ ਪਈ ਹੈ ਔਰ ਬਹੁਤ ਭੈੜਾ ਮਹਿਸੂਸ ਹੋ ਰਿਹਾ ਜੀ। ਔਰ ਜੇ ਗਊ ਮਾਤਾ ਦਾ ਇਹ ਹਾਲ ਹੈ ਤਾਂ ਇਹਦੇ ਨਾਲ ਤਾਂ ਜਿਹੜੀਆਂ ਬਾਹਰ ਘੁੰਮਦੀਆਂ ਉਹ ਸੁਰੱਖਿਅਤ ਹੋਣਗੀਆਂ ਮੇਰਾ ਖਿਆਲ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਤਾਂ ਇਹ ਚਾਹਾਂਗਾ, ਸਰਕਾਰ ਨੂੰ ਇਹ ਬੇਨਤੀ ਕਰੂੰਗਾ ਵੀ ਸਰਕਾਰ ਨੂੰ ਚਾਹੀਦਾ ਵੀ ਕੌਸੈਸ ਜਿਹੜਾ ਪੂਰੇ ਪੰਜਾਬ ਦੇ ਵਿੱਚੋਂ ਇਕੱਠੇ ਕਰਦੇ ਆ, ਜੇ ਇਕੱਠੇ ਕਰਦੇ ਆ ਤਾਂ ਇਹਦੇ ਤੇ ਲਾਓ ਕੁਛ। ਜੇ ਇੱਥੇ ਲਾਣਾ ਹੀ ਨਹੀਂ ਫਿਰ ਕਿਆ ਫਾਇਦਾ ਇਹਦਾ ਕੌਸੈਸ ਇਕੱਠੇ ਕਰਨ ਦਾ? ਇੱਥੇ ਲਾਓ, ਫਲਾਈ ਲਾਓ, ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਲਾਓ। ਲਾ ਕੇ ਸਰਕਾਰ ਦੇ ਜਿਹੜੇ ਸਰਕਾਰੀ ਆਫੀਸਰ ਆ, ਤੰਤਰ ਹੈਗਾ ਸਰਕਾਰੀ ਤੰਤਰ, ਉਹਨਾਂ ਨੂੰ ਵੀ ਚਾਹੀਦਾ ਆ ਕੇ ਮਾੜਾ ਮੋਟਾ ਗੇੜਾ ਕੱਢਣ। ਉਹ ਤਾਂ ਮੇਰਾ ਖਿਆਲ ਸਰਕਾਰੀ ਤੰਤਰ ਤਾਂ ਆਉਂਦਾ ਹੀ ਨਹੀਂ, ਤੇ ਜੇ ਸਰਕਾਰੀ ਤੰਤਰ ਨਹੀਂ ਆਉਂਦਾ ਤਾਂ ਇਹ ਇਹ ਤਾਂ ਵਿਚਾਰੇ ਦੇਖੋ ਮਿਹਨਤ ਕਰਦੇ, ਸੇਵਾ ਕਰਦੇ।
ਠੀਕ
ਇਹ ਹੁਣ ਮੈਨੂੰ ਪਤਾ ਲੱਗਾ ਵੀ ਦਸ ਬਾਰਾਂ ਪੰਦਰਾਂ ਲੱਖ ਰੁਪਇਆ ਇਹ ਇਸ ਸੁਸਾਇਟੀ ਵਾਲਿਆਂ ਨੇ ਇਕੱਠੇ ਕਰਕੇ ਲਾਏ ਵੀ ਆ, ਪਰ ਜੇ ਪ੍ਰਾਈਵੇਟ ਬੰਦਾ ਪੰਦਰਾਂ ਲੱਖ ਲਾ ਸਕਦਾ ਤਾਂ ਸਰਕਾਰ ਕਿਉਂ ਨਹੀਂ ਲਾ ਸਕਦੀ? ਸਰਕਾਰ ਨੂੰ ਚਾਹੀਦਾ ਦਸ ਵੀ ਪੰਜਾਹ ਲੱਖ ਰੁਪਈਆ ਲਾਉਣ। ਜੇ ਕੋਈ ਚਾਰ ਪੰਜ ਕਨਾਲਾਂ ਕਹਿੰਦੇ ਨਾਲ ਹੋਰ ਹੈਗੀ ਆ ਉਹ ਜਗ੍ਹਾ, ਜੇ ਇੱਥੇ ਸਾਢੇ ਤਿੰਨ ਸੌ ਹੀ ਗਾਈ ਰੱਖਣੀ ਆ, ਫਿਰ ਹੋਰ ਜਗ੍ਹਾ ਨੂੰ ਨਾਲ ਮਿਲਾ ਕੇ ਇਹਨਾਂ ਦੀ ਇਹਨਾਂ ਦੀ ਸਹਾਇਤਾ ਕਰਨ।
ਠੀਕ ਹੈ।
ਸਰਕਾਰ ਤਾਂ ਕਰਦੀ।